ਆਮ ਆਦਮੀ ਪਾਰਟੀ ਨਾਲ ਤੁਸੀਂ ਬੜੇ ਚਾਅ ਨਾਲ ਵੀ ਵੋਟਾਂ ਪਾਈਆਂ ਹੋਣਗੀਆਂ ਕਈਆਂ ਨੇ, ਪਰ ਕਈਆਂ ਕਾਰਨਾਂ ਕਰਕੇ ਕਈ ਕੰਮ ਸਿਰੇ ਨਹੀਂ ਚੜ੍ਹ ਸਕੇ। ਮੈਨੂੰ ਹੁਣੇ ਹੀ ਕੁਲਵੰਤ ਹੋਣੀਂ ਦੱਸਣ ਡਏ ਸੀ ਆਪਣੇ ਪਿੰਡ ਦੀਆਂ ਮੁਸ਼ਕਲਾਂ ਜਾਂ ਆਪਣੇ ਪਿੰਡ ਦੀਆਂ ਜਿਹੜੀਆਂ ਤਕਲੀਫਾਂ ਸੀਗੀਆਂ, ਉਹਨਾਂ ਬਾਰੇ ਜ਼ਿਕਰ ਕੀਤਾ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਕਿ ਜਿਹੜੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਵੀ ਕੀਤਾ ਤੁਹਾਡੀ ਖਾਤਰ, ਕਿਉਂਕਿ ਜਿਵੇਂ ਮੈਂ ਹੁਣੇ ਜ਼ਿਕਰ ਕੀਤਾ ਐਮਐਲਏ ਸਾਹਿਬ ਦਾ, ਕਈ ਵਾਰਾਂ ਪਰਿਵਾਰਾਂ ਦੇ ਵਿੱਚ ਮੁਸ਼ਕਲਾਂ ਆ ਜਾਂਦੀਆਂ ਨੇ, ਕੋਈ ਅਬੀ ਨਬੀ ਹੋ ਜਾਂਦੀ ਆ ਤੇ ਹਸਪਤਾਲਾਂ ਦੇ ਖਰਚੇ ਹੀ ਹਸਪਤਾਲਾਂ ਦੇ ਇਹੋ ਜਿਹੇ ਹੁੰਦੇ ਆ ਵੀ ਬੰਦਾ ਝੱਲ ਨਹੀਂ ਸਕਦਾ। ਉਹਦੇ ਤਹਿਤ ਦਸ ਲੱਖ ਰੁਪਏ ਦਾ ਬੀਮਾ ਹਰ ਸਾਲ ਉਹ ਸਰਕਾਰ ਤੁਹਾਡੇ ਤੱਕ ਕਰਕੇ ਕੱਲੇ ਕੱਲੇ ਘਰ ਨੂੰ, ਮਤਲਬ ਇਹ ਨਹੀਂ ਹੋਊਗਾ ਵੀ ਕੋਈ ਊਚ ਨੀਚ ਨਹੀਂ ਹੋਊਗੀ, ਕੋਈ ਵੈਰ ਵਿਰੋਧ ਨਹੀਂ ਹੋਊਗਾ, ਸਾਰਿਆਂ ਦਾ ਕਰੂਗੀ। ਉਹ ਵੀ ਸਾਡੇ ਕੋਲ ਸਰਵੇ ਵੀ ਸ਼ਾਇਦ ਤੁਹਾਡੇ ਪਿੰਡ 'ਚ ਹੋ ਗਏ ਹੋਣ, ਮੈਨੂੰ ਹੁਣ ਇਸ ਗੱਲ ਦਾ ਹੋ ਗਿਆ, ਸਰਵੇ ਹੋ ਗਏ ਤੁਹਾਡੇ, ਸਰਵੇ ਵੀ ਹੋ ਗਿਆ ਔਰ ਉਹ ਵੀ ਜਿਹੜਾ ਤੁਹਾਡਾ ਜਿਹੜਾ ਆ ਉਹ ਵੀ ਜਿਹੜੇ ਮਸਲੇ ਜਿਹੜੇ ਆ ਉਹ ਸਾਡੇ ਕੋਲ ਕਾਰਡ ਆ ਜਾਣੇ ਆ ਤੇ ਉਹ ਕਾਰਡ ਜਿਹੜੇ ਆ ਸਾਡੇ ਕੋਲੋਂ ਲੈ ਲਿਓ, ਕਿਉਂਕਿ ਇਹ ਮਹਿੰਗਾਈ ਦੇ ਸਮੇਂ ਦੇ ਵਿੱਚ ਇੱਕ ਆਮ ਇਨਸਾਨ ਨਹੀਂ ਉੱਥੋਂ ਤੱਕ ਪਹੁੰਚ ਕਰ ਸਕਦਾ, ਨਹੀਂ ਉੱਥੋਂ ਤੱਕ ਵੱਡੇ ਹਸਪਤਾਲਾਂ ਤੱਕ ਜਾ ਸਕਦਾ। ਆਪਾਂ ਤੇ ਉਂਝ ਹੀ ਕਹਿੰਦੇ ਵੀ ਰੱਬ ਵਾਹ ਹੀ ਨਾ ਪਾਵੇ, ਪਰ ਕੁਦਰਤੀ ਇਹ ਚੀਜ਼ਾਂ ਬਣੀਆਂ ਨੇ, ਜੇ ਪੈ ਵੀ ਜਾਵੇ ਉਹ ਵੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਉਹ ਵੀ ਜ਼ਿੰਮੇਵਾਰੀ ਚੁੱਕ ਲਈ ਹੈ ਕਿ ਦਸ ਲੱਖ ਰੁਪਈਆ ਹਰ ਪਰਿਵਾਰ ਦਾ। ਮੈਂ ਮੋਤਬਰ ਸਾਹਿਬਾਨਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਸਾਰੇ ਰਜਿਸਟਰ ਹੋਇਓ, ਸਾਰੇ ਪਰਿਵਾਰ ਰਜਿਸਟਰ ਹੋਇਓ ਤਾਂ ਕਿ ਕੋਈ ਵਾਂਝਾ ਨਾ ਰਹਿ ਜਾਵੇ ਇਹ ਸਕੀਮ ਤੋਂ। ਬਾਕੀ ਲਾਲ ਲਕੀਰ ਵਾਲੀ ਵੀ ਸਕੀਮ ਤੁਹਾਡੇ ਕੋਲ ਮੇਰਾ ਖਿਆਲ ਆ ਗਈ ਆ, ਉਹਦਾ ਵੀ ਸਰਵੇ ਹੋ ਗਿਆ ਆ। ਉਹਦੇ ਵੀ ਮਾਲਕੀ ਦੇ ਹੱਕ ਜਿਹੜੇ ਲਾਲ ਲਕੀਰ ਦੇ ਅੰਦਰ ਹੁੰਦੇ ਸੀਗੇ, ਜਗ੍ਹਾ ਹੁੰਦੀ ਸੀ, ਥਾਂ ਹੁੰਦਾ ਸੀ, ਕੋਈ ਕੋਠਾ ਹੁੰਦਾ ਸੀ, ਮਕਾਨ ਹੁੰਦਾ ਸੀ, ਉਹ ਵੀ ਜਿਹੜਾ ਆ ਉਹ ਜਿਹੜੇ ਆ ਉਹ ਸਰਵੇ ਹੋ ਕੇ ਉਹਨਾਂ ਦੇ ਮਾਲਕੀ ਦੇ ਹੱਕ ਉਹਨਾਂ ਨੂੰ ਮਿਲ ਜਾਣੇ ਆ। ਦੇਖੋ, ਮੈਂ ਗੱਲਾਂ ਤਾਂ ਕਰਦਾ ਕਿ ਅਸੀਂ ਵੀ ਭਾਵੇਂ ਸਰਕਾਰਾਂ 'ਚ ਰਹੇ ਆ, ਪਰ ਇਹ ਚੰਗੀ ਸੋਚ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ, ਇਹ ਅੱਜ ਉਹ ਮਾਲਕੀ ਦੇ ਹੱਕ ਉਹਨਾਂ ਨੂੰ ਮਿਲ ਜਾਣੇ ਆ। ਉਹ ਜਗ੍ਹਾ ਬੰਦਾ ਵੇਚ ਸਕਦਾ, ਉਹ ਜਗ੍ਹਾ ਦੇ ਉੱਤੇ ਲੋਨ ਲੈ ਸਕਦਾ, ਕਿਸੇ ਨੇ ਆਪਣਾ ਕਾਰੋਬਾਰ ਕਰਨਾ ਉਹ ਕਰ ਸਕਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਇਹ ਸਰਕਾਰ ਵੱਲੋਂ ਮੁਹੱਈਆ ਹੋਣੀਆਂ ਨੇ। ਸੋ ਮੈਂ ਬੇਨਤੀ ਕਰਦਾ ਕਿ ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ ਨੇ। ਇਹ ਜਿਹੜੇ ਹੁਣ ਦੂਜੀਆਂ ਪਾਰਟੀਆਂ ਦੇ ਕਿਸੇ ਦੀ ਕੋਈ ਮਜਬੂਰੀ ਹੋਊ, ਕਿਸੇ ਦੀ ਰਿਸ਼ਤੇਦਾਰੀ ਹੋਊ, ਕਿਸੇ ਦੀ ਸਾਂਝ ਹੋਊ, ਪਰ ਇਹ ਸਕੀਮਾਂ ਤਾਂ ਹੀ ਇਹਨਾਂ ਇਹਨਾਂ ਨੂੰ ਤਰੀਕੇ ਨਾਲ ਲਾਗੂ ਹੋ ਸਕਦੀਆਂ ਨੇ ਜੇ ਤੁਸੀਂ ਸਾਰੇ ਤਗੜੇ ਹੋ ਕੇ ਅੱਜ ਸਰਕਾਰ ਦਾ ਹਿੱਸਾ ਬਣੋਗੇ। ਦੇਖੋ, ਅੱਜ ਡੇਢ ਸਾਲ ਹਾਲੇ ਸਰਕਾਰ ਹੈਗੀ ਆ, ਕਿਸੇ ਨੇ ਕੁਝ ਨਹੀਂ ਕਰਨਾ। ਜੇ ਕਰਨਾ ਤੇ ਸਰਕਾਰ ਨੇ ਹੀ ਸਹੂਲਤਾਂ ਦੇਣੀਆਂ ਤੇ ਸਰਕਾਰ ਦੇ ਹੀ ਕੰਮ ਹੋਣੇ ਆ। ਇਹ ਮੇਰੀ ਬੇਨਤੀ ਆ ਕਿ ਇਹ ਤੇ ਜੇ ਕੱਲੇ ਕੱਲੇ ਇਲਾਕੇ 'ਚ ਜਾਈਦਾ, ਕੱਲੇ ਕੱਲੇ ਪਿੰਡ ਜਾਈਦਾ, ਕਿਉਂਕਿ ਜਿਹੜੇ ਪਿਛਲੇ ਕੰਮ ਵੀ ਕੀਤੇ ਨੇ, ਇਹ ਤੇ ਹੁਣ ਨਵੇਂ ਲੋਕ ਆ ਗਏ ਤੇ ਇਹ ਆਂਦੇ ਦਵਾ ਦਵ ਸਾਡਾ ਦਾਅ ਲੱਗ ਜੇ ਤੇ ਅਸੀਂ ਜਿੱਤ ਕੇ ਤੇ ਪਰਾਂ ਜਾਈਏ, ਪਰ ਜਿੱਤਿਆ ਨਹੀਂ ਜਾਣਾ ਇਹਨਾਂ ਤੋਂ। ਇਹ ਭੁਲੇਖਾ ਕਿਸੇ ਨੂੰ। ਇਹ ਜਿਹੜੀ ਸਰਕਾਰ ਕੰਮ ਕਰੂਗੀ, ਜਿਹੜਾ ਇਨਸਾਨ ਕੰਮ ਕਰੂਗਾ ਉਹਦੇ ਹੱਕ 'ਚ ਫਤਵਾ ਹੋਣਾ ਹੈ। ਸੋ ਇਸ ਕਰਕੇ ਕੋਈ ਮੁਸ਼ਕਲਾਂ ਸਰਪੰਚ ਸਾਹਿਬ ਨੇ ਮੈਨੂੰ ਦੱਸੀਆਂ ਨੇ, ਇਹਨਾਂ ਨੇ ਦੱਸੀਆਂ ਨੇ, ਕੁਲਵੰਤ ਸੋਹਣਾ ਨੇ, ਕੋਈ ਫਿਰਨੀ ਦਾ ਮਸਲਾ ਆ ਮੇਰਾ ਖਿਆਲ ਇੱਕ, ਕੋਈ ਸ਼ਮਸ਼ਾਨ ਘਾਟ ਦੇ ਮਸਲੇ ਆ, ਉਹ ਮੈਂ ਤੁਹਾਡੇ ਤੱਕ ਪਹੁੰਚਾ ਦੂੰਗਾ। ਉਹ ਤੁਸੀਂ ਆਪਣੇ ਤਰੀਕੇ ਨਾਲ, ਭਾਵੇਂ ਮੈਂ ਪੰਚਾਇਤੀ ਰਾਜ ਨੂੰ ਕਹਿ ਦੂੰਗਾ ਜਾਂ ਕਿਸੇ ਨੂੰ ਕਹਿ ਦੂੰਗਾ, ਉਹ ਤੁਹਾਡੇ ਜਿਹੜੇ ਮਸਲੇ ਜਿਹੜੇ ਆ ਉਹ ਸਵੇਰੇ ਕੋਈ ਨਾ ਕੋਈ ਆ ਜਾਊਗਾ ਤੇ ਉਹ ਤੁਸੀਂ ਉਹਨੂੰ ਲਿਖਾ ਦਿਓ ਤੇ ਉਹ ਜਿਹੜੇ ਕੰਮ ਤੁਹਾਡੇ ਮੇਰਾ ਖਿਆਲ ਆ ਦੋਹਾਂ ਚੋਂ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ ਸ਼ੁਰੂ ਕਰਾ ਦਿਆਂਗੇ। ਸੋ ਤੁਹਾਡਾ ਤੋਂ ਆਸ ਵੀ ਰੱਖਦਾ ਤੇ ਮਾਣ ਵੀ ਆ, ਕਿਉਂਕਿ ਅੱਜ ਮੈਨੂੰ ਤਕਰੀਬਨ ਪੱਚੀ ਅਠਾਈ ਸਾਲ ਹੋ ਗਏ ਆ ਇਸ ਪਿੰਡ ਦੇ ਵਿੱਚ ਆਉਂਦਿਆਂ। ਇਹ ਪਿੰਡ ਸ਼ੁਰੂ ਤੋਂ ਹੀ ਤਰਨਤਾਰਨ, ਕਈ ਪਿੰਡ ਤੇ ਬਾਅਦ ਦੇ ਵਿੱਚ ਜਦੋਂ ਆ ਹਲਕਾ ਬੰਦੀ ਹੋਈ ਕਈ ਪਿੰਡ ਬਾਅਦ ਦੇ ਵਿੱਚ ਆਏ, ਪਰ ਇਹ ਪਿੰਡ ਸ਼ੁਰੂ ਤੋਂ ਹੀ ਜਿਹੜਾ ਇਹ ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਤੱਕ ਬੜਾ ਮਾਣ ਤੇ ਸਤਿਕਾਰ ਮਿਲਿਆ ਇਸ ਪਿੰਡ ਚੋਂ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਆਪਾਂ ਗਿਆਰਾਂ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ, ਚੌਦਾਂ ਨੂੰ ਚੰਗਾ ਰਿਜ਼ਲਟ ਆਵੇ। ਜੇ ਚੰਗਾ ਰਿਜ਼ਲਟ ਆਊਗਾ ਤਾਂ ਹੀ ਆਪਾਂ ਜਿਹੜੀਆਂ ਚੀਜ਼ਾਂ ਜਿਹੜੀਆਂ ਉੱਤੋਂ ਲਿਆ ਸਕਦੇ ਹਾਂ।